ਸੰਗਤ ਜੀ, ਆਪਾਂ ਪਿੱਛੇ 98 ਪੌੜੀਆਂ ਤੱਕ ਸੰਥਿਆ ਸਰਵਨ ਕਰ ਚੁੱਕੇ ਹਾਂ। ਆਓ ਅੱਗੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਗੁਰਬਾਣੀ ਦੀ ਸੰਥਿਆ ਸਰਵਨ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਵਾਹਿਗੁਰੂ ਸਾਹਿਬ ਜੀ। ਫਰੀਦਾ ਦਰਿਆਵੈ ਕੰਨੈ ਬਗੁਲਾ। ਫਰੀਦਾ ਤੇ ਆਪਾਂ ਜਮਕੀ ਲਾਵਾਂਗੇ। ਕੰਨੈ, ਕੱਕੇ ਟਿੱਪੀ, ਨੰਨੇ ਦੁਲਾਵਾਂ ਪੈਚ ਹਲੰਤ, ਇਹ ਭਾਰਾ ਬੋਲਿਆ ਜਾਵੇਗਾ। ਕੰਨੈ ਬਗੁਲਾ, ਇੱਥੇ ਵਿਸ਼ਰਾਮ ਲੱਗੇਗਾ। ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ, ਇੱਥੇ ਵਿਸ਼ਰਾਮ ਲੱਗੇਗਾ। ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ, ਇੱਥੇ ਵਿਸ਼ਰਾਮ। ਕੇਲਾਂ ਵਿਸਰੀਆਂ, ਕੇਲਾਂ ਤੇ ਵਿਸਰੀਆਂ ਤੇ ਬਿੰਦੀ ਲੱਗੇਗੀ।
ਜੋ ਮਨ ਚਿਤ ਨ ਚੇਤੇਸਨ, ਚਿੱਤ ਤੇ ਜਮਕੀ ਲੱਗੇਗੀ, ਸਨ ਤੇ ਵਿਸ਼ਰਾਮ ਹੈ।
ਸਨ, ਇਹਨੂੰ ਸੰਨ ਨਹੀਂ ਬੋਲਣਾ, ਸਨ ਪੋਲਾ ਬੋਲਣਾ ਹੈ, ਇੱਥੇ ਵਿਸ਼ਰਾਮ ਲੱਗੇਗਾ। ਸੋ ਗਾਲੀਂ ਰੱਬ ਕੀਆਂ, ਗਾਲੀਂ ਲੱਲੇ ਬਿਹਾਰੀ ਉੱਤੇ ਬਿੰਦੀ ਲੱਗੇਗੀ, ਇੱਥੇ ਠਮਕੀ ਲੱਗੇਗੀ। ਰੱਬ ਕੀਆਂ। ਸਾਢੇ ਤ੍ਰੈ ਮਣ ਦਿਉਰੀ, ਤ੍ਰੈ ਤੱਤੇ ਪੈਚ ਅੱਧਾ ਰਾਰਾ ਹੈ, ਛੇਤੀ ਬੋਲਿਆ ਜਾਵੇਗਾ, ਮਾਣ ਨਾਣਾ ਹੈ। ਦੱਦੇ ਲਾ ਲੰਮਾ ਕਰਕੇ ਬੋਲਣਾ, ਹਾਹੇ ਔਂਕੜ ਸੰਕੋਚ ਕੇ ਹੋ, ਰਾਰੇ ਬਿਹਾਰੀ ਰੀ ਲੰਮਾ ਕਰਕੇ ਬੋਲਣਾ ਹੈ। ਦੇਹੁਰੀ, ਇੱਥੇ ਵਿਸ਼ਰਾਮ। ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ, ਆਇਓ ਊੜਾ ਖੁੱਲੇ ਮੂੰਹ ਵਾਲਾ ਹੈ, ਲੰਮਾ ਕਰਕੇ ਬੋਲਿਆ ਜਾਵੇਗਾ। ਆਇਓ, ਵਿੱਚ ਤੇ ਵਿਸ਼ਰਾਮ ਹੈ। ਵਤ ਅਸੂਣੀ ਬੰਨ, ਵਤ ਵਵੇ ਦੇ ਅਧਕ ਲੱਗੇਗੀ, ਇੱਥੇ ਠਮਕੀ। ਆਸੂਣੀ ਐੜੇ ਕੰਨਾ ਲਾਉਣਾ ਹੈ। ਬੰਨ, ਇਹ ਭਾਰਾ ਬੋਲਿਆ ਜਾਵੇਗਾ ਕਿਉਂਕਿ ਨੰਨੇ ਦੇ ਪੈਚ ਹਲੰਤ ਹੈ। ਮਲਕਲ ਮੌਤ ਜਾਂ ਆਵਸੀ, ਮਲਕਲ ਇਕੱਠਾ ਬੋਲਣਾ ਹੈ, ਆਵਸੀ ਤੇ ਵਿਸ਼ਰਾਮ ਹੈ। ਸਭ ਦਰਵਾਜ਼ੇ ਭੰਨ, ਤਿਨਾ ਪਿਆਰਿਆ ਭਾਈਆਂ, ਤਿਨਾ ਨੰਨੇ ਦੇ ਪੈਚ ਹਲੰਤ ਹੈ, ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਬੋਲਣਾ। ਤਿਨਾ ਭਾਈਆਂ ਤੇ ਬਿੰਦੀ ਲੱਗੀ ਹੈ, ਇੱਥੇ ਵਿਸ਼ਰਾਮ ਲੱਗੇਗਾ। ਅੱਗੇ ਦਿੱਤਾ ਬੰਨ, ਦਿੱਤਾ ਦੱਦੇ ਦੇ ਅਧਕ ਲੱਗੇਗੀ, ਬੰਨ ਨੰਨੇ ਦੇ ਪੈਚ ਹਲੰਤ ਹੈ, ਭਾਰਾ ਬੋਲਿਆ ਜਾਵੇਗਾ। ਵੇਖੋ ਬੰਦਾ ਚੱਲਿਆ, ਇੱਥੇ ਵਿਸ਼ਰਾਮ। ਚਹੁ ਜਣਿਆ ਦੈ ਕੰਨ, ਚਹੁ ਚੱਚਾ ਹੈ ਔਂਕੜ, ਚਹੁ ਛੇਤੀ ਬੋਲਿਆ ਜਾਵੇਗਾ। ਜਣਿਆ ਨਾਣੇ ਸਿਹਾਰੀ ਹੈ, ਦੈ ਕੰਨ ਨੰਨੇ ਦੇ ਹਲੰਤ ਹੈ, ਭਾਰਾ ਬੋਲਿਆ ਜਾਵੇਗਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਫਰੀਦਾ ਤੇ ਜਮ ਕੇ ਵਿੱਚ ਤੇ ਵਿਸ਼ਰਾਮ। ਦਰਗਹਿ ਆਏ ਕੰਮ। ਫਰੀਦਾ ਹਉ ਬਲਿਹਾਰੀ ਤਿਨ ਪੰਖੀਆ, ਫਰੀਦਾ ਤੇ ਜਮ ਕੇ ਪੰਖੀਆ ਤੇ ਵਿਸ਼ਰਾਮ। ਜੰਗਲ ਜਿਨ੍ਹਾਂ ਵਾਸ, ਨੰਨੇ ਦੇ ਪੈਚ ਹਲੰਤ ਜਿਨ੍ਹਾਂ ਦੇ। ਕੱਕਰ ਚੁਗਨ ਥਲ ਵਸਨ, ਕੱਕਰ ਕੱਕੇ ਦੀ ਅਧਕ ਹੈ, ਚੁਗਨ ਚੱਚੇ ਦੀ ਅਧਕ ਹੈ, ਇੱਥੇ ਜਮਕੀ ਥਾਲ ਪੋਲਾ ਬੋਲਿਆ ਜਾਵੇਗਾ। ਵਸਨ ਵਵੇ ਤੇ ਅਧਕ ਹੈ, ਇੱਥੇ ਵਿਸ਼ਰਾਮ। ਰੱਬ ਨਾ ਛੋਡਣ ਪਾਸ, ਰੱਬ ਤੇ ਆਪਾਂ ਠਮਕੀ ਲਾਵਾਂਗੇ, ਨਾ ਛੋਡਣ ਪਾਸ। ਫਰੀਦਾ ਰੁੱਤ ਫਿਰੀ ਵਣ ਕੰਬਿਆ, ਫਰੀਦਾ ਤੇ ਆਪਾਂ ਜਮਕੀ, ਰੁੱਤ ਰਾਰੇ ਤੇ ਅਧਕ ਹੈ, ਵਣ ਨਾਣੇ ਦੇ ਔਂਕੜ ਹੈ, ਕੰਬਿਆ ਬੱਬੇ ਦੇ ਨਾਲ ਬੋਲਣਾ ਹੈ, ਕੰਬਿਆ, ਇੱਥੇ ਵਿਸ਼ਰਾਮ। ਪੱਤ ਝੜੇ ਝੜ ਪਾਹੇ, ਪੱਪੇ ਦੇ ਅਧਕ ਲੱਗੀ ਹੈ ਪੱਤ। ਚਾਰੇ ਕੂੰਡਾ ਢੂੰਡੀਆਂ, ਢੂੰਡੀਆਂ ਤੇ ਬਿੰਦੀ ਹੈ, ਇੱਥੇ ਵਿਸ਼ਰਾਮ। ਰਹਿਣ ਕਿਥਾਉ ਨਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।